KDT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸੁਰਜੀਤ ਸਿੰਘ। ਸਟੇਟ ਮੀਡੀਆ ਕਲੱਬ ਵੱਲੋਂ ਜਤਿਨ ਬਾਂਸਲ ਟ੍ਰੈਫਿਕ ਏਸੀਪੀ ਲੁਧਿਆਣਾ ਦੇ ਨਾਲ ਮਿਲ ਕੇ ਗੱਡੀਆਂ ਦੇ ਉੱਤੇ ਰਿਫਲੈਕਟਰ ਲਗਾਏ ਗਏ ਨੇ, ਲੋਡ ਬਾਡੀ ਗੱਡੀਆਂ ਦੇ ਰਿਫਲੈਕਟਰ ਲਗਾਏ ਗਏ ਨੇ। ਤਾਂ ਏਸੀਪੀ ਟ੍ਰੈਫਿਕ ਜਤਿਨ ਬਾਂਸਲ ਨੇ ਉੱਥੇ ਇੱਕ ਵੱਡਾ ਸੁਨੇਹਾ ਦਿੱਤਾ ਕਿ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ ਆਉਣ ਵਾਲਾ ਜਿਹੜਾ ਸਮਾਂ ਆ, ਬਹੁਤ ਜ਼ਿਆਦਾ ਜਿਹੜੀ ਧੁੰਦ ਪੈਣ ਵਾਲੀ ਆ। ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਮਿਲੀ ਆ ਕਿ ਜਿਹੜਾ ਜਲਦੀ ਜਿਹੜਾ ਮੌਸਮ ਖਰਾਬ ਹੋਣ ਵਾਲਾ, ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਤਾਂ ਜਿਨ੍ਹਾਂ ਗੱਡੀਆਂ ਦੀਆਂ ਲਾਈਟਾਂ ਖਰਾਬ ਨੇ, ਉਹ ਆਪਣੀਆਂ ਲਾਈਟਾਂ ਨੂੰ ਸਹੀ ਕਰਵਾਉਣ ਅਤੇ ਉਸ ਦੇ ਨਾਲ ਨਾਲ ਜਿਹੜੇ ਆ ਰਿਫਲੈਕਟਰ ਲਗਾ ਕੇ ਰੱਖਣ, ਤਾਂ ਜੋ ਜਿਹੜਾ ਸੜਕੀ ਹਾਦਸਿਆਂ ਤੋਂ ਬਚਿਆ ਜਾ ਸਕੇ। ਸਟੇਟ ਮੀਡੀਆ ਕਲੱਬ ਔਰ ਟ੍ਰੈਫਿਕ ਪੁਲਿਸ ਲੁਧਿਆਣਾ ਦੇ ਵੱਲੋਂ ਇੱਕ ਵੱਡਾ ਜਿਹੜਾ ਵਧੀਆ ਉਪਰਾਲਾ ਕੀਤਾ ਗਿਆ ਹੈ। ਤਸਵੀਰਾਂ ਚੱਲਦੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਗੱਡੀਆਂ ਦੇ ਉੱਤੇ ਰਿਫਲੈਕਟਰ ਲਗਾਏ ਗਏ ਨੇ। ਇਸ ਦੇ ਨਾਲ ਨਾਲ ਏਸੀਪੀ ਜਤਿਨ ਬਾਂਸਲ ਨੇ ਸੁਨੇਹਾ ਦਿੱਤਾ ਜੋ ਡਰਾਈਵਰ ਵੀਰਾਂ ਨੂੰ, ਤਾਂ ਉਹ ਵੀ ਤੁਸੀਂ ਸੁਣੋ ਇਸ ਵੀਡੀਓ ਦੇ ਜ਼ਰੀਏ।
ਬਿਲਕੁਲ ਜੀ, ਇਸ ਡਰਾਈਵ ਦਾ ਮਕਸਦ, ਦੇਖੋ, ਸੌ ਪਰਸੈਂਟ ਵਹੀਕਲ ਅਸੀਂ ਨਹੀਂ ਕਵਰ ਕਰ ਸਕਦੇ, ਪਰ ਇਸ ਡਰਾਈਵ ਨਾਲ ਅਸੀਂ ਇੱਕ ਮੈਸੇਜ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਅ, ਅੱਗੇ ਧੁੰਦਾਂ ਦੇ ਮੌਸਮ 'ਚ ਸੇਫਟੀ ਬਹੁਤ ਜ਼ਰੂਰੀ ਹੈ ਔਰ ਜਿੰਨਾ ਹੋ ਸਕੇ ਆਪਾਂ ਨੂੰ ਬਚਾਅ ਕਰਨਾ ਚਾਹੀਦਾ। ਆਪਾਂ ਇਹ ਘੱਟ ਤੋਂ ਘੱਟ ਰੋਡ ਐਕਸੀਡੈਂਟਸ ਕਰਕੇ ਜਿਹੜਾ ਹੈ ਜਾਨੀ ਮਾਲੀ ਨੁਕਸਾਨ ਦੋਵੇਂ ਹੁੰਦਾ ਹੈ। ਆਪਾਂ ਉਸ ਨੂੰ ਪ੍ਰੀਵੈਂਟ ਕਰਨਾ ਹੈ। ਤਾਂ ਉਹਦੇ ਲਈ ਜਿਹੜੇ ਸਟਿੱਕਰ ਹੈ, ਬੜੀ ਕੰਮ ਦੀ ਚੀਜ਼ ਹੈ। ਰਿਫਲੈਕਟਰ ਟੇਪਾਂ ਆਪਣੇ ਪੱਧਰ ਤੇ ਲਗਾਉਣੀਆਂ ਚਾਹੀਦੀਆਂ ਲੋਕਾਂ ਨੂੰ। ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਆਪਣੇ ਆਪਣੇ ਵਹੀਕਲ ਤੇ ਟੇਪਸ ਲਗਾਉਣ। ਅ, ਤੁਸੀਂ ਬਹੁਤ ਵਧੀਆ ਪੁਆਇੰਟ ਚੱਕਿਆ ਜੀ। ਜਿਹੜੇ ਅ, ਪ- ਅ, ਪਸ਼ੂ ਨੇ, ਜਾਨਵਰ ਨੇ, ਇਹ ਬੇਜ਼ੁਬਾਨ ਨੇ। ਇਹਨਾਂ ਐਕਸੀਡੈਂਟ ਹੁੰਦਾ ਹੈ, ਇਹਨਾਂ ਦਾ ਵੀ ਜਾਨ ਦਾ ਨੁਕਸਾਨ ਹੁੰਦਾ ਹੈ, ਪਬਲਿਕ ਨੂੰ ਵੀ ਹੁੰਦਾ ਹੈ। ਤਾਂ ਫਿਰ ਇਹਦੇ ਲਈ ਵੀ ਅਸੀਂ ਇੱਕ ਉਪਰਾਲਾ, ਇਹਨਾਂ ਲਈ ਇੱਕ ਰਿਫਲੈਕਟਰ ਕਾਲਰ ਆਉਂਦਾ ਜੋ ਧੁੰਦਾਂ ਦੇ ਮੌਸਮ 'ਚ ਇਹਨਾਂ ਦੇ ਗਲੇ 'ਚ ਪਾਇਆ ਜਾ ਸਕਦਾ। ਅਸੀਂ ਕਿਸੇ ਐਨੀਮਲ ਵਾਲੇ ਐਨਜੀਓ ਨਾਲ ਅਸੀਂ ਆਲਰੇਡੀ ਗੱਲ ਚੱਲ ਰਹੀ ਹੈ ਮੇਰੀ, ਕਿਸੇ ਐਨੀਮਲ ਐਨਜੀਓ ਨਾਲ ਟਾਈ ਅਪ ਕਰਕੇ ਅਸੀਂ ਜਲਦੀ ਤੁਹਾਨੂੰ ਉਹਦੇ 'ਚ ਵੀ ਦੱਸਾਂਗੇ। ਇਹਨਾਂ ਲਈ ਇਹ ਵਾਲਾ ਵੀ ਰਿਫਲੈਕਟਰ ਕਾਲਰ ਵਾਲੀ ਵੀ ਐਕਟੀਵਿਟੀ ਕਰਾਂਗੇ।